ਅੱਜ ਦੀਆਂ ਇਹ ਤਿੰਨ ਬੜੀਆਂ ਹੀ ਦਰਦਨਾਕ ਤੇ ਬੜੀਆਂ ਅਜੀਬ ਖਬਰਾਂ ਸੁਣ ਕੇ ਤੁਹਾਡਾ ਮੂੰਹ ਅੱਡਿਆ ਦਾ ਅੱਡਿਆ ਰਹਿ ਜਾਏਗਾ। ਤੁਸੀਂ ਯਕੀਨ ਨਹੀਂ ਕਰ ਪਾਓਗੇ ਕਿ ਯਾਰ ਐਦਾਂ ਵੀ ਹੋ ਸਕਦਾ ਹੈ। ਪਹਿਲੀ ਖਬਰ ਹੈ ਕਿ ਪਹਿਲਾਂ ਤਾਂ ਇੱਕ ਪਤਨੀ ਨੇ ਆਪਣੇ ਪਤੀ ਨੂੰ ਕਹਿ ਕਹਿ ਕੇ ਮਜਬੂਰ ਕਰਕੇ ਉਸ ਨੂੰ ਉਹਦਾ ਗੁਰਦਾ ਵੇਚਣ ਲਈ ਮਜਬੂਰ ਕੀਤਾ, ਤੇ ਜਦੋਂ ਉਹਦਾ ਪਤੀ ਆਪਣਾ ਗੁਰਦਾ ਦੇ ਕੇ ਕਿਸੇ ਨੂੰ ਗੁਰਦਾ ਵੇਚ ਕੇ ਦਸ ਲੱਖ ਰੁਪਏ ਲੈ ਆਇਆ, ਤਾਂ ਫਿਰ ਉਸ ਦੀ ਪਤਨੀ ਅਚਾਨਕ ਦਸ ਲੱਖ ਰੁਪਈਆ ਲੈ ਕੇ ਤੇ ਆਪਣੇ ਪ੍ਰੇਮੀ ਨਾਲ, ਆਪਣੇ ਆਸ਼ਕ ਨਾਲ ਘਰੋਂ ਫਰਾਰ ਹੋ ਗਈ ਤੇ ਹੁਣ ਉਹ ਮਿਲ ਨਹੀਂ ਰਹੀ। ਇਹ ਖਬਰ ਆਪਣੇ ਹੀ ਦੇਸ਼ ਦੀ ਹੈ, ਆਪਣੇ ਦੇਸ਼ ਦੇ ਕਲਕੱਤਾ ਦੇ ਹਾਵੜਾ ਦੀ ਇਹ ਖਬਰ ਹੈ। ਘਟਨਾ ਇੰਜ ਹੋਈ ਕਿ ਇੱਕ ਗਰੀਬ ਪਰਿਵਾਰ ਸੀਗਾ ਔਰ ਇੱਕ ਪਤਨੀ ਆਪਣੇ ਪਤੀ ਨੂੰ ਲਗਾਤਾਰ ਕਹਿੰਦੀ ਸੀ ਕਿ ਕੁੜੀ ਦੀ ਫੀਸ ਦੇਣੀ ਹੈ, ਕੁੜੀ ਨੂੰ ਆਪਾਂ ਅੱਗੇ ਪੜ੍ਹਾਉਣਾ ਹੈ ਤੇ ਤੂੰ ਆਪਣਾ ਗੁਰਦਾ ਵੇਚ ਦੇ। ਤਾਂ ਉਹਦੇ ਆਖੇ ਲੱਗ ਕੇ ਉਹਦੇ ਘਰ ਵਾਲੇ ਨੇ ਕੋਈ ਲੋੜਵੰਦ ਲੱਭਿਆ। ਪਤਨੀ ਨੇ ਹੀ ਕੋਸ਼ਿਸ਼ਾਂ ਇਸ ਤਰ੍ਹਾਂ ਦੀਆਂ ਕੀਤੀਆਂ ਕਿ ਉਹਨੇ ਨੈੱਟ ਤੋਂ ਇੱਕ ਲੋੜਵੰਦ ਲੱਭ ਲਿਆ ਜਿਹਨੂੰ ਗੁਰਦਾ ਚਾਹੀਦਾ ਸੀ, ਤੇ ਫਿਰ ਪਤੀ ਆਪਣੀ ਪਤਨੀ ਦੀ ਗੱਲ ਮੰਨ ਕੇ ਤੇ ਦਸ ਲੱਖ ਰੁਪਏ ਦੇ ਵਿੱਚ ਉਸ ਲੋੜਵੰਦ ਵਿਅਕਤੀ ਨੂੰ ਆਪਣਾ ਗੁਰਦਾ ਵੇਚ ਆਇਆ, ਗੁਰਦਾ ਕਢਾ ਕੇ ਦੇ ਆਇਆ, ਆਪਰੇਸ਼ਨ ਕਰਾਇਆ। ਤੇ ਜਦੋਂ ਉਹ ਗੁਰਦਾ ਕਢਾ ਕੇ ਤੇ ਦਸ ਲੱਖ ਰੁਪਏ ਕੇ ਰੁਪਏ ਲੈ ਕੇ ਆਪਣੇ ਘਰੇ ਆਇਆ ਤਾਂ ਅਜੇ ਇੱਕ ਦੋ ਦਿਨ ਹੀ ਬੀਤੇ ਸੀ, ਉਹਦੀ ਪਤਨੀ ਨੇ ਉਹਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਬਾਹਰ ਅੰਦਰ ਨਾ ਜਾਇਆ ਕਰੋ, ਤੁਹਾਡਾ ਆਪਰੇਸ਼ਨ ਹੋਇਆ, ਤੂੰ ਘਰ ਹੀ ਰਿਹਾ ਕਰ। ਤੇ ਵਿਚਾਰਾ ਪਤੀ ਜਿਹੜਾ ਆਪਣੀ ਪਤਨੀ ਤੇ ਇੰਨਾ ਵਿਸ਼ਵਾਸ ਕਰਦਾ ਸੀ, ਇੰਨਾ ਮਾਣ ਕਰਦਾ ਸੀ, ਜਿਹਦੇ ਆਖੇ ਲੱਗ ਕੇ ਉਹ ਆਪਣਾ ਗੁਰਦਾ ਤੱਕ ਵੇਚ ਆਇਆ, ਉਸ ਪਤਨੀ ਨੇ ਉਸ ਦਸ ਲੱਖ ਰੁਪਏ ਦੀ ਆਪਣੀ ਧੀ ਦੀ ਫੀਸ ਤਾਂ ਕੀ ਦੇਣੀ ਸੀ, ਉਹਨੇ ਉਹ ਦਸ ਲੱਖ ਰੁਪਈਆ ਚੱਕਿਆ ਤੇ ਆਪਣੇ ਆਸ਼ਕ ਦੇ ਨਾਲ ਘਰੋਂ ਫਰਾਰ ਹੋ ਗਈ, ਭੱਜ ਗਈ। ਉਸ ਤੋਂ ਬਾਅਦ ਉਹਦੇ ਘਰ ਵਾਲੇ ਉਹਨੂੰ ਲੱਭਣ ਲੱਗ ਗਏ, ਨਾ ਪਤਨੀ ਲੱਭੇ ਤੇ ਨਾ ਦਸ ਲੱਖ ਰੁਪਈਆ। ਜਦੋਂ ਨੂੰ ਪਤੀ ਨੂੰ ਸਾਰੀ ਕਹਾਣੀ ਸਮਝ ਆਉਂਦੀ, ਉਹ ਦੂਰ ਚਲੀ ਗਈ ਸੀ। ਤੇ ਫਿਰ ਜਦੋਂ ਉਹਨਾਂ ਨੂੰ ਕੁਝ ਟਾਈਮ ਬਾਅਦ ਪਤਾ ਲੱਗਿਆ ਕਿ ਮੇਰੀ ਘਰਵਾਲੀ ਕਲਕੱਤਾ ਤੋਂ ਕਾਫੀ ਦੂਰ ਬੈਰਕਪੁਰ ਦੇ ਵਿੱਚ ਫਲਾਣੇ ਵਿਅਕਤੀ ਦੇ ਨਾਲ ਰਹਿ ਰਹੀ ਹੈ, ਤਾਂ ਜਦੋਂ ਉਹ ਉਸ ਔਰਤ ਦਾ ਪਤੀ, ਉਹਦੀ ਧੀ ਤੇ ਉਸ ਵਿਅਕਤੀ ਦੀ ਮਾਂ ਤਿੰਨੋਂ ਜਣੇ ਬੈਰਕਪੁਰ ਉਸ ਔਰਤ ਨੂੰ ਲੈਣ ਲਈ ਜਾਂਦੇ ਨੇ, ਤਾਂ ਉੱਥੇ ਉਹ ਮਿਲ ਤਾਂ ਗਈ, ਪਰ ਉਹ ਬਦਲ ਚੁੱਕੀ ਸੀ। ਉਹ ਉਹਨਾਂ ਨੂੰ ਅੱਗੋਂ ਬੁਰਾ ਭਲਾ ਬੋਲਣ ਲੱਗ ਪਈ ਤੇ ਉਹਨੇ ਇੱਥੋਂ ਤੱਕ ਕਹਿਤਾ ਕਿ ਮੈਂ ਤਾਂ ਇਸ ਵਿਅਕਤੀ ਤੋਂ ਤਲਾਕ ਲੈਣਾ ਹੈ, ਇਹ ਵਿਅਕਤੀ ਮੇਰੇ ਨਾਲ ਠੀਕ ਵਿਹਾਰ ਨਹੀਂ ਕਰਦਾ, ਮੈਨੂੰ ਕੁੱਟਦਾ ਮਾਰਦਾ ਹੈ, ਇਸ ਕਰਕੇ ਮੈਂ ਨਹੀਂ ਇਹਦੇ ਨਾਲ ਰਹਿਣਾ। ਤੇ ਫਿਰ ਇਹ ਮਾਮਲਾ ਕੱਲ ਪੁਲਿਸ ਦੇ ਕੋਲ ਗਿਆ। ਪੁਲਿਸ ਨੇ ਛਾਣਬੀਣ ਸ਼ੁਰੂ ਕਰ ਦਿੱਤੀ ਹੈ, ਪੜਤਾਲ ਸ਼ੁਰੂ ਕਰ ਦਿੱਤੀ ਹੈ। ਪਰ ਇੱਥੇ ਕੁਝ ਗੱਲਾਂ ਸੋਚਣ ਵਿਚਾਰਨ ਵਾਲੀਆਂ। ਪਹਿਲੀ ਗੱਲ, ਤੁਸੀਂ ਦੇਖੋ ਇਹ ਕਿੱਦਾਂ ਦਾ ਦੌਰ ਆ ਗਿਆ, ਇਹ ਕਿੱਦਾਂ ਦਾ ਇਹ ਪੂੰਜੀਵਾਦੀ ਦੌਰ ਦੇ ਅੰਦਰ ਮਨੁੱਖ ਨੂੰ ਕੀ ਬਣਾ ਦਿੱਤਾ ਗਿਆ। ਕਿਹਦੇ ਤੇ ਵਿਸ਼ਵਾਸ ਕਰੋਗੇ, ਕਿਹਦੇ ਤੇ ਭਰੋਸਾ ਕਰੋਗੇ, ਕਿਹਦੇ ਆਖੇ ਲੱਗੋਗੇ? ਤੁਸੀਂ ਦੇਖੋ ਇੱਕ ਪਤੀ ਕਿੰਨਾ ਜ਼ਿਆਦਾ ਸ਼ਾਇਦ ਉਹ ਮੋਹ ਕਰਦਾ ਹੋਊਗਾ ਜਾਂ ਕਿੰਨਾ ਜ਼ਿਆਦਾ ਉਹ ਵਿਸ਼ਵਾਸ ਕਰਦਾ ਹੋਊਗਾ ਉਸ ਔਰਤ ਤੇ ਜਿਹਦੇ ਆਖੇ ਲੱਗ ਕੇ ਉਹ ਆਪਣਾ ਆਪਰੇਸ਼ਨ ਕਰਾ ਕੇ, ਆਪਣਾ ਢਿੱਡ ਪੜਾ ਕੇ ਤੇ ਆਪਣਾ ਗੁਰਦਾ ਦੇ ਆਇਆ। ਤੇ ਇਹ ਕਿਸ ਪੱਧਰ ਦੇ ਸਾਡਾ ਸਮਾਜ ਕਿਸ ਪੱਧਰ ਤੱਕ ਗਰਕਦਾ ਜਾ ਰਿਹਾ, ਕਿੱਦਾਂ ਦੇ ਮਨੁੱਖ ਇੱਥੇ ਬਣਾਏ ਜਾ ਰਹੇ ਨੇ ਕਿ ਉਸ ਔਰਤ ਨੂੰ ਇੱਕ ਪਲ ਵੀ ਉਹਦੇ ਤੇ ਤਰਸ ਨਹੀਂ ਆਇਆ, ਇੱਕ ਪਲ ਵੀ ਉਹਦੇ ਉੱਪਰ ਉਹਨੂੰ ਰਹਿਮ ਨਹੀਂ ਆਇਆ ਤੇ ਉਹ ਦਸ ਲੱਖ ਰੁਪਈਆ ਹੜੱਪ ਕੇ ਤੇ ਆਪਣੇ ਪ੍ਰੇਮੀ ਨਾਲ ਭੱਜ ਗਈ। ਤੇ ਬਾਅਦ ਚ ਉਸ ਬੰਦੇ ਤੇ ਇਲਜ਼ਾਮ ਲਗਾਤਾ ਵੀ ਇਹ ਮੈਨੂੰ ਕੁੱਟਦਾ ਮਾਰਦਾ ਹੈ, ਇਹਦੇ ਤੋਂ ਮੈਂ ਤਲਾਕ ਲੈਣਾ। ਹੁਣ ਤੁਸੀਂ ਆਪਣੇ ਦਿਮਾਗ ਨਾਲ ਸੋਚੋ, ਜਿਹੜਾ ਵਿਅਕਤੀ ਕਿਸੇ ਔਰਤ ਦੇ ਆਖੇ ਲੱਗ ਕੇ, ਜਿਹੜਾ ਵਿਅਕਤੀ ਜਿਹੜੀ ਪਤਨੀ ਦੇ ਆਖੇ ਲੱਗ ਕੇ ਆਪਣਾ ਗੁਰਦਾ ਤੱਕ ਵੇਚ ਆਇਆ, ਆਪਣਾ ਅੰਗ ਤੱਕ ਕਢਾ ਕੇ ਦੇ ਆਇਆ, ਕੀ ਉਹ ਇੰਜ ਕਰ ਸਕਦਾ ਹੈ? ਨਹੀਂ ਕਰ ਸਕਦਾ। ਪਰ ਤੁਸੀਂ ਉਸ ਔਰਤ ਦੀ ਜ਼ਮੀਰ ਦਾ ਪੱਧਰ ਦੇਖੋ। ਵੈਸੇ ਸਮਾਜ ਦੇ ਵਿੱਚ ਵੱਡੀ ਗਿਣਤੀ ਲੋਕ ਐਦਾਂ ਦੇ ਬਣ ਰਹੇ ਨੇ। ਰਾਜਨੀਤਿਕ ਪ੍ਰਬੰਧ ਸਮਾਜ ਨੂੰ ਬੜਾ ਬੜਾ ਭਾਵਨਾਵਾਂ ਤੇ ਜਜ਼ਬਾਤਾਂ ਤੋਂ ਸੱਖਣਾ ਕਰ ਰਿਹਾ, ਮਨੁੱਖਾਂ ਨੂੰ ਮਸ਼ੀਨਾਂ ਵਰਗੇ ਬਣਾਇਆ ਜਾ ਰਿਹਾ ਔਰ ਇਸੇ ਦੀ ਹੀ ਇਹ ਇੱਕ ਪੁਖਤਾ ਉਦਾਹਰਣ ਹੈ। ਹੁਣ ਦੂਜੀ ਘਟਨਾ ਹੈ ਆਪਣੇ ਪੰਜਾਬ ਦੀ। ਪੰਜਾਬ ਦੇ ਵਿੱਚ ਪਟਿਆਲਾ ਤੋਂ ਇਹ ਖਬਰ ਆਈ ਹੈ ਕਿ ਇੱਕ ਮਾਂ ਜਿਹਨੇ ਬੱਚਾ ਅਡਾਪਟ ਕੀਤਾ, ਪਹਿਲਾਂ ਤਾਂ ਬੱਚਾ ਕਿਸੇ ਤੋਂ ਲੈ ਲਿਆ, ਅਡਾਪਟ ਕਰ ਲਿਆ ਤੇ ਉਸ ਤੋਂ ਬਾਅਦ ਫਿਰ ਉਹਦੇ ਤੇ ਇੰਨਾ ਕੁ ਜ਼ੁਲਮ, ਇੰਨਾ ਕੁ ਤਸ਼ੱਦਦ ਕਰਨ ਲੱਗੀ, ਆਂਢ ਗੁਆਂਢ ਦੇ ਘਰ ਵੀ ਹੈਰਾਨ ਸੀਗੇ। ਉਹਨਾਂ ਨੇ ਫਿਰ ਗੁਆਂਢੀਆਂ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਤੇ ਫਿਰ ਉਸ ਘਟਨਾ ਦਾ ਰੌਲਾ ਪਿਆ, ਵੀਡੀਓ ਵੀ ਸਾਹਮਣੇ ਆ ਗਈਆਂ ਨੇ ਤੇ ਫਿਰ ਹੁਣ ਉਸ ਔਰਤ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ। ਤੇ ਜੋ ਸਾਹਮਣੇ ਆਇਆ ਸੁਣ ਕੇ ਤੁਸੀਂ ਸੁੰਨ ਰਹਿ ਜਾਓ। ਉਹ ਔਰਤ ਜਿਹਨੇ ਇੱਕ ਮਾਸੂਮ ਬੱਚਾ ਪਹਿਲਾਂ ਤਾਂ ਕਿਸੇ ਤੋਂ ਲਿਆ, ਉਸ ਤੋਂ ਬਾਅਦ ਉਹ ਉਹਨੂੰ ਇੰਨੀ ਨਫ਼ਰਤ ਕਰਨ ਲੱਗੀ ਬੱਚੇ ਨੂੰ, ਬੱਚਾ ਮਤਿਆ ਸੀ, ਉਹਨੂੰ ਆਪਣੇ ਪਾਲਤੂ ਕੁੱਤਿਆਂ ਦੇ ਨਾਲ ਹੀ ਰੱਖਦੀ ਸੀ। ਜਿੱਥੇ ਕੁੱਤਿਆਂ ਦਾ ਪਿੰਜਰਾ ਸੀ, ਉਹਦੇ ਵਿੱਚ ਹੀ ਉਹਨੂੰ ਸਿੱਟ ਰੱਖਦੀ ਸੀ। ਫਿਰ ਇੱਥੋਂ ਤੱਕ ਵੀ ਹੈ ਕਿ ਤੱਤੀਆਂ ਪ੍ਰੈਸ ਤੱਕ ਉਹ ਬੱਚੇ ਨੂੰ ਲਾਉਂਦੀ ਸੀ। ਆਂਢ ਗੁਆਂਢ ਨੂੰ ਆਮ ਹੀ ਬੱਚੇ ਦੀਆਂ ਚੀਕਾਂ ਸੁਣਦੀਆਂ ਸੀ, ਰੋਣਾ ਸੁਣਦਾ ਸੀ। ਤੇ ਹੁਣ ਜਦੋਂ ਲਗਾਤਾਰ ਦੋ ਤਿੰਨ ਦਿਨ ਤੋਂ ਬੱਚੇ ਦੇ ਚੀਕਾਂ ਸੁਣਦੀਆਂ ਸੀ, ਤਾਂ ਫਿਰ ਲੋਕਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਤੇ ਜਦੋਂ ਜਾ ਕੇ ਵੇਖਿਆ ਗਿਆ ਤਾਂ ਫਿਰ ਸੱਚ ਜੋ ਸਾਹਮਣੇ ਆਇਆ, ਉਹ ਹੋਸ਼ ਉਡਾ ਦੇਣ ਵਾਲਾ ਸੀ। ਉਹਦੇ ਤੇ ਕਾਰਵਾਈ ਹੋ ਗਈ ਹੈ, ਪਰ ਤੁਸੀਂ ਦੇਖੋ ਇਨਸਾਨੀਅਤ ਦਾ ਲੈਵਲ ਕਿਸ ਹੱਦ ਤੱਕ ਗਿਰਦਾ ਜਾ ਰਿਹਾ ਇਸ ਸਮਾਜ 'ਚ। ਔਰ ਤੀਜੀ ਖਬਰ ਅਯੋਧਿਆ ਤੋਂ। ਅਯੋਧਿਆ ਦੇ ਵਿੱਚ ਇੱਕ ਨਾਬਾਲਗ ਧੀ, ਛੋਟੀ ਉਮਰ ਦੀ ਇੱਕ ਬੱਚੀ, ਜਿਹਦੇ ਨਾਲ ਦਰਿੰਦਿਆਂ ਨੇ ਹੈਵਾਨੀਅਤ ਕੀਤੀ। ਪਹਿਲਾਂ ਤਾਂ ਕਈ ਜਣਿਆਂ ਨੇ ਰਲ ਕੇ ਉਹਨੂੰ ਨੋਚਿਆ ਤੇ ਫਿਰ ਉਹਦਾ ਕਤਲ, ਕੋਹ ਕੋਹ ਕੇ ਉਹਨੂੰ ਮਾਰਿਆ, ਮਾਰ ਕੇ ਲਾਸ਼ ਨੂੰ ਬੇਪਛਾਣ ਕੀਤਾ। ਹੁਣ ਉਸ ਮਾਮਲੇ 'ਚ ਇਨਸਾਫ ਨਹੀਂ ਮਿਲ ਪਾ ਰਿਹਾ ਤੇ ਜਿਹੜਾ ਅਯੋਧਿਆ ਦਾ ਸਮਾਜਵਾਦੀ ਪਾਰਟੀ ਦਾ ਜਿੱਤਿਆ ਹੋਇਆ ਐਮਪੀ ਹੈ ਅਵਧੇਸ਼ ਪ੍ਰਸਾਦ, ਉਹਨੇ ਜਦ ਇਸ ਮਾਮਲੇ ਤੇ ਅੱਜ ਪ੍ਰੈਸ ਕਾਨਫਰੰਸ ਕੀਤੀ, ਉਹ ਕਹਿ ਰਿਹਾ ਸੀ ਕਿ ਸਾਡੀ ਤਾਂ ਇੱਥੇ ਸਰਕਾਰ ਨਹੀਂ ਹੈ, ਇੱਥੇ ਸਰਕਾਰ ਬੀਜੇਪੀ ਦੀ ਹੈ। ਬੀਜੇਪੀ ਦੀ ਸਰਕਾਰ 'ਚ ਪੁਲਿਸ ਇਸ ਦਲਿਤ ਗਰੀਬ ਬੱਚੀ ਨੂੰ, ਇਸ ਐਸਸੀ ਬੱਚੀ ਨੂੰ ਇਨਸਾਫ ਦੇਣ ਲਈ ਤਿਆਰ ਨਹੀਂ ਗੀ। ਤਾਂ ਉਹ ਐਮਪੀ ਅਵਧੇਸ਼ ਪ੍ਰਸਾਦ ਪ੍ਰੈਸ ਕਾਨਫਰੰਸ 'ਚ ਮੀਡੀਆ ਦੇ ਕੈਮਰਿਆਂ ਦੇ ਸਾਹਮਣੇ ਹੁਬਕੀ ਹੁਬਕੀ ਰੋਣ ਲੱਗ ਪਿਆ। ਇੰਨਾ ਰੋਇਆ ਕਿ ਕਈ ਸਾਰੇ ਪੱਤਰਕਾਰ ਉਹਨੂੰ ਚੁੱਪ ਕਰਾਉਣ ਲਈ ਉੱਠੇ। ਉਹ ਕਹਿੰਦਾ, ਜੇਕਰ ਇਸ ਐਸਸੀ ਗਰੀਬ ਬੱਚੀ ਨੂੰ ਇਨਸਾਫ ਨਹੀਂ ਮਿਲਿਆ ਤਾਂ ਮੈਂ ਕੁਝ ਦਿਨਾਂ ਦੇ ਵਿੱਚ ਆਪਣਾ ਅਸਤੀਫਾ ਦਿਆਂਗਾ ਐਮਪੀ ਪਦ ਤੋਂ ਤੇ ਮੈਂ ਮਰਨ ਵਰਤ ਤੇ ਵੀ ਬੈਠਾਂਗਾ ਜਦੋਂ ਤੱਕ ਇਸ ਬੱਚੀ ਨੂੰ ਇਨਸਾਫ ਨਹੀਂ ਮਿਲਦਾ। ਹੁਣ ਤੁਸੀਂ ਸੋਚੋ, ਇਸ ਦੇਸ਼ ਦੇ ਵਿੱਚ ਨਿਆਂ ਦਾ, ਇਨਸਾਫ ਦਾ ਹਾਲ ਕੀ ਹੈ? ਜਦੋਂ ਇੰਨਾ ਜ਼ੁਲਮ ਕੀਤਾ ਜਾਏ ਤੇ ਉਸ ਤੋਂ ਬਾਅਦ ਇਨਸਾਫ ਨਾ ਮਿਲੇ ਤਾਂ ਇੱਕ ਐਮਪੀ ਨੂੰ ਫਿਰ ਕੈਮਰਾ ਸਾਹਮਣੇ ਰੋਣਾ ਪਵੇ, ਇਹ ਕੀ ਹੈ? ਕੁਝ ਲੋਕ ਐਂ ਵੀ ਕਹਿ ਸਕਦੇ ਨੇ ਕਿ ਉਹ ਐਮਪੀ ਡਰਾਮਾ ਕਰਦਾ, ਉਹ ਸਿਆਸਤ ਖੇਡਦਾ। ਹੋ ਸਕਦਾ, ਪਰ ਜੋ ਉਸ ਬੱਚੀ ਨਾਲ ਹੋਇਆ ਉਹ ਤਾਂ ਸਿਆਸਤ ਨਹੀਂ, ਤੇ ਜਿਹੜਾ ਉਸ ਬੱਚੀ ਨੂੰ ਇਨਸਾਫ ਨਹੀਂ ਮਿਲ ਰਿਹਾ ਉਹ ਤਾਂ ਸਿਆਸਤ ਨਹੀਂ। ਇਸ ਤੋਂ ਪਹਿਲਾਂ ਵੀ ਯੂਪੀ ਦੇ ਹਾਥਰਸ ਦੇ ਵਿੱਚ ਇਸੇ ਤਰ੍ਹਾਂ ਦਰਿੰਦਗੀ ਇੱਕ ਗਰੀਬ ਬੱਚੀ ਨਾਲ ਹੋਈ ਸੀ, ਕੁਝ ਵੱਡਿਆਂ ਘਰਾਂ ਦੇ ਕਾਕਿਆਂ ਨੇ ਕੀਤੀ ਸੀ। ਤੁਹਾਨੂੰ ਯਾਦ ਹੈ ਨਾ, ਉਸ ਬੱਚੀ ਨਾਲ ਜੋ ਹੋਇਆ ਤੇ ਉਸ ਤੋਂ ਬਾਅਦ ਉਹਨੂੰ ਲੁਕਾਉਣ ਦੇ ਲਈ ਕਿਸ ਹੱਦ ਤੱਕ ਕੋਸ਼ਿਸ਼ਾਂ ਹੋਈਆਂ। ਜਦੋਂ ਮੀਡੀਆ ਦੇ ਕੁਝ ਚੰਗੇ ਜਿਹੜੇ ਜ਼ਮੀਰ ਵਾਲੇ ਪੱਤਰਕਾਰ ਨੇ, ਉਹਨਾਂ ਕਵਰੇਜ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਦੇਸ਼ ਪੱਧਰਾ ਮੁੱਦਾ ਬਣਿਆ ਸੀ ਉਹ ਕਿ ਪੁਲਿਸ ਨੇ ਆਪ ਉਸ ਬੱਚੀ ਨੂੰ ਲਿਜਾ ਕੇ ਰਾਤ ਦੇ ਹਨੇਰੇ ਦੇ ਵਿੱਚ ਉਹਦਾ ਅੰਤਮ ਸੰਸਕਾਰ ਕਰਾਤਾ ਸੀ, ਕਿਉਂਕਿ ਉਹਦੇ ਵਿੱਚ ਜਿਹੜੇ ਦੋਸ਼ ਲੱਗ ਰਹੇ ਸੀ, ਉਹਨਾਂ 'ਚ ਮੰਤਰੀਆਂ ਦੇ ਕਾਕੇ ਫਸ ਜਾਣੇ ਸੀ। ਇਸ ਕਰਕੇ ਰਾਤ ਦੇ ਹਨੇਰੇ ਦੇ ਵਿੱਚ ਉਹ ਸਭ ਕੁਝ ਕੀਤਾ ਗਿਆ ਤੇ ਜਿਹੜੇ ਪੱਤਰਕਾਰਾਂ ਨੇ ਉੱਥੇ ਜਾ ਕੇ ਰਿਪੋਰਟਿੰਗ ਕਰਨੀ ਚਾਹੀ, ਉਹਨਾਂ ਦੇ ਕੈਮਰੇ ਖੋਹੇ ਗਏ, ਖਬਰਾਂ ਨਹੀਂ ਲਾਉਣ ਦਿੱਤੀਆਂ ਗਈਆਂ। ਤੇ ਬੇਸ਼ਰਮ ਗੋਦੀ ਮੀਡੀਆ, ਬੇਸ਼ਰਮ ਵਿਕਾਊ ਮੀਡੀਆ ਲਗਾਤਾਰ ਬੜੀ ਬੇਸ਼ਰਮੀ ਦੇ ਨਾਲ ਉਹ ਸਾਰੇ ਕੁਝ ਨੂੰ ਢੱਕਣ ਦਾ ਕੰਮ ਕਰਦਾ ਰਿਹਾ, ਪਰਦੇ ਪਾਉਂਦਾ ਰਿਹਾ ਤੇ ਇਹ ਕਹਿੰਦਾ ਰਿਹਾ ਕਿ ਇਤਨੀ ਵੀ ਬੜੀ ਕੋਈ ਬਾਤ ਨਹੀਂ ਹੋਈ। ਦੇਖੋ, ਅਸਲ 'ਚ ਨਾ ਗੱਲ ਕੀ ਹੈ, ਜਦੋਂ ਤੱਕ ਕੋਈ ਬੰਦਾ ਆਪਣੇ ਤੇ ਲਾ ਕੇ ਵੇਖਦਾ, ਆਪਣੇ ਤੇ ਲਾ ਕੇ ਸੋਚਦਾ, ਤਾਂ ਫਿਰ ਸਾਨੂੰ ਗੱਲ ਵੱਡੀ ਲੱਗਦੀ ਹੈ। ਜਦੋਂ ਅਸੀਂ ਇਹ ਸੋਚਦੇ ਹਾਂ ਕਿ ਸਾਨੂੰ ਕੀ ਹੈ, ਉਹ ਤਾਂ ਉਹਨਾਂ ਦੀ ਕੁੜੀ ਹੈ, ਉਹ ਤਾਂ ਫਲਾਣਿਆਂ ਦੀ ਹੈ, ਉਹ ਤਾਂ ਢਿਮਕਿਆਂ ਦੀ ਹੈ, ਉਹ ਕਿਹੜਾ ਆਪਣੀ ਹੈ, ਉਹ ਕਿਹੜਾ ਸਾਡੇ ਘਰ ਦੀ ਹੈ, ਫਿਰ ਅਸੀਂ ਉਸ ਘਟਨਾ ਦੇ ਦਰਦ ਨੂੰ ਸਮਝ ਨਹੀਂ ਸਕਦੇ। ਤੇ ਖਾਸ ਕਰ ਜਦੋਂ ਸਾਡੇ ਅੰਦਰ ਦਾ ਇਨਸਾਨ ਇਸ ਸਿਸਟਮ ਨੇ ਮਾਰਤਾ ਹੋਵੇ, ਕਤਲ ਕਰਤਾ ਹੋਵੇ। ਇਹ ਜਿਹੜਾ ਰਾਜ ਪ੍ਰਬੰਧ ਹੈ ਨਾ, ਜਿਹੜਾ ਸਿਸਟਮ ਹੈ, ਇਹ ਬੜੇ ਬੇਜਾਨ ਕਿਸਮ ਦੇ ਵਿਅਕਤੀ ਪੈਦਾ ਕਰ ਰਿਹਾ। ਬੇਜਾਨ ਉਹ ਵਿਅਕਤੀਆਂ ਦੀ ਸਿਰਜਣਾ ਇੱਥੇ ਹੋ ਰਹੀ ਹੈ ਜਿਨ੍ਹਾਂ 'ਚ ਜਾਨ ਨਹੀਂ ਹੈਗੀ, ਜਿਨ੍ਹਾਂ 'ਚ ਹੱਡ ਮਾਸ ਤਾਂ ਹੈ ਪਰ ਜਜ਼ਬਾਤ ਨਹੀਂ, ਭਾਵਨਾਵਾਂ ਨਹੀਂ, ਜ਼ਮੀਰ ਨਹੀਂ। ਬਸ ਆਪਣੀਆਂ ਇੱਛਾਵਾਂ, ਆਪਣੇ ਲਾਲਚ, ਆਪਣੇ ਸਵਾਰਥ ਇਸ ਦੌਰ ਦੇ ਵਿੱਚ ਭਾਰੂ ਨੇ।